ਹਰਨਾ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ, ਫਾਂਦੀ ਲਾਗੀ ਜਾਤ ਪਾਇਣ, ਅੱਗੇ ਨਾਹੀ ਥਾਉ। ਦੇਖੋ, ਸਾਨੂੰ ਰਾਜਨੀਤੀ ਸਿਖਾਈ ਗੁਰੂ ਸਾਹਿਬ ਨੇ ਵੀ ਭੋਲੋ ਲੋਕੋ, ਜਿਵੇਂ ਹਰਨਾ ਪਾਲਤੂ ਹਰਨ ਸ਼ਿਕਾਰੀ ਰੱਖ ਲੈਂਦਾ, ਬਾਜ ਫੜਨ ਵਾਲਾ ਉਹ ਬਾਜ ਪਾਲਦਾ, ਇਸੇ ਤਰ੍ਹਾਂ ਸਿਕਦਾਰਾਂ ਚੌਧਰੀਆਂ ਨੂੰ, ਲੀਡਰਾਂ ਨੂੰ, ਪਹਿਲਾਂ ਚੌਧਰੀ ਬਣਾਏ ਜਾਂਦੇ ਸੀ ਇਲਾਕਿਆਂ ਦੇ, ਅੱਜ MLA ਬਣਾਏ ਜਾਂਦੇ। ਉਹਦੇ ਵਿੱਚ ਕੀ ਸਾਨੂੰ ਸਮਝਾਉਣਾ ਚਾਹੁੰਦੇ ਆ ਵੀ ਜਿਵੇਂ ਇੱਕ ਸ਼ਿਕਾਰੀ ਹਰਨ ਨੂੰ ਪਾਲਦਾ, ਪਾਲ ਕੇ ਉਹਦੀ ਸੇਵਾ ਸੰਭਾਲ ਕਰਦਾ, ਉਹਦੀ ਪੂਰੀ ਕੇਅਰ ਕਰਦਾ, ਉਹਦੇ ਲਈ ਸਾਰੀਆਂ ਸਹੂਲਤਾਂ ਹੁੰਦੀਆਂ, ਉਹਨੂੰ ਜੰਗਲ 'ਚ ਲਿਜਾ ਕੇ ਛੱਡ ਦਿੰਦਾ। ਬਾਕੀ ਹਿਰਨ ਉਹਨੂੰ ਆਪਣਾ ਭਾਈਚਾਰਾ ਸਮਝ ਕੇ ਉਹਦੇ ਮਗਰ ਲੱਗਦੇ ਆ, ਉਹਦੇ ਵੱਲ ਦੌੜਦੇ ਆ ਅਤੇ ਉੱਥੇ ਜਾਲ ਲਾਇਆ ਹੁੰਦਾ ਅਤੇ ਉਹ ਜਾਲ 'ਚ ਫਸ ਜਾਂਦੇ ਆ, ਸ਼ਿਕਾਰੀ ਉਹਨਾਂ ਨੂੰ ਖਾ ਜਾਂਦਾ ਤਲ ਕੇ। ਇਸੇ ਤਰ੍ਹਾਂ ਰਾਜਨੀਤਿਕ ਲੋਕ, ਕਾਰਪੋਰੇਟ ਘਰਾਣੇ ਕੀ ਕਰਦੇ ਆ, ਸਾਡੇ ਵਿੱਚੋਂ ਇੱਕ ਬੰਦਾ ਪੁੱਟ ਲੈਂਦੇ ਆ, ਉਹਨੂੰ ਸੱਦਦੇ ਆ, ਬੁਲਾਉਂਦੇ ਆ, ਜਿਹੜਾ ਬੰਦਾ ਨਾਮਵਰ ਹੁੰਦਾ ਉਹਨੂੰ ਸਾਰੀਆਂ ਸਹੂਲਤਾਂ, ਉਹਦੇ ਲਈ ਤੁਸੀਂ ਤਨਖਾਹਾਂ ਭੱਤੇ ਮਰਜ਼ੀ ਦੇ ਲੈ ਸਕਦੇ ਹੋ, ਗੱਡੀਆਂ ਕੋਠੀਆਂ ਰਹਿਣ ਲਈ ਸਾਰਾ ਕੁਝ ਤੁਸੀਂ ਆਪਣਾ ਕਰ ਸਕਦੇ ਹੋ। ਅਸੀਂ ਉਹਨੂੰ ਆਪਦਾ ਸਮਝ ਕੇ ਵੀ ਇਹ ਸਾਡਾ ਹੈ, ਜਿਵੇਂ ਹਿਰਨ ਭੁਲੇਖਾ ਖਾ ਜਾਂਦੇ ਆ, ਇਸੇ ਤਰ੍ਹਾਂ ਅਸੀਂ ਲੋਕ ਭੁਲੇਖਾ ਖਾ ਜਾਂਦੇ ਹਾਂ ਵੀ ਇਹ ਤਾਂ ਸਾਡੇ ਆ। ਉਹਦੇ ਪਿੱਛੇ ਅਸੀਂ ਜੈਕਾਰੇ ਨਾਅਰੇ ਬੜਾ ਕੁਛ ਕਰਦੇ ਹਾਂ, ਬੜਾ ਕੁਝ ਕਰਦੇ ਹਾਂ। ਉਹ ਸ਼ਿਕਾਰੀ ਦੀ ਤਰ੍ਹਾਂ ਸਾਨੂੰ ਆਏ ਸਾਲ ਖਾ ਜਾਂਦੇ ਆ। 47 ਤੋਂ ਲੈ ਕੇ ਪੰਜਾਬ ਨਾਲ ਕੀ ਦੁਨੀਆ 'ਚ ਲੋਕਾਂ ਨਾਲ ਆਈਂ ਹੋਈ ਜਾਂਦਾ, ਪਰ ਬਾਣੀ ਅਸੀਂ ਪੜ੍ਹਦੇ ਨਹੀਂ।